ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਆ ਵੀ ਪੰਜਾਬ ਦੇ ਵਿੱਚ ਨਾ ਬਈਆਂ ਦਾ ਮਸਲਾ ਭਖਿਆ ਹੋਇਆ, ਪੂਰਾ ਤਕੜਾ ਇਹਦੇ ਤੇ ਵਿਵਾਦ ਬਣਿਆ ਹੋਇਆ। ਹੁਣ ਇਹਦੇ ਵਿੱਚ ਕੁਝ ਲੋਕ ਤਾਂ ਉਹ ਹੈਗੇ ਆ ਜਿਹੜੇ ਬਈਆਂ ਦੇ ਇੱਥੇ ਆਉਣ ਦੇ ਹੱਕ 'ਚ ਹੈ ਨਹੀਂ। ਉਹ ਭਈਏ ਇੱਥੇ ਆਉਂਦੇ ਆ ਤੇ ਜ਼ਮੀਨ ਜਾਇਦਾਦ ਘਰ-ਬਾਰ ਲੈਣ ਤੇ ਹੋਰ ਸਟੇਟਾਂ ਵਾਂਗੂ ਪਾਬੰਦੀ ਨਾ ਹੋਣ ਕਰਕੇ ਜਿਵੇਂ ਉਹ ਇੱਥੇ ਆਪਦੇ ਪੈਰ ਜਮਾ ਰਹੇ ਆ, ਤੇ ਇਹਦੇ ਕਰਕੇ ਨੇਟਿਵ ਲੋਕਾਂ ਦੇ ਮਨ ਦੇ ਵਿੱਚ ਇਨਸਿਕਿਉਰਿਟੀ ਆਉਣੀ ਕੋਈ ਵੱਡੀ ਗੱਲ ਨਹੀਂ। ਉਹ ਜੇ ਇਹਦੇ ਪ੍ਰਤੀ ਫਿਕਰਮੰਦ ਆ ਨਾ, ਤਾਂ ਕੋਈ ਵੱਡੀ ਗੱਲ ਨਹੀਂ। ਇਹ ਜਿਹੜਾ ਉਹਨਾਂ ਦਾ ਡਰ ਹੈਗਾ ਉਹ ਜਾਇਜ਼ ਆ। ਤੇ ਇੱਕ ਦੂਜੀ ਧਿਰ ਵੀ ਆ ਜਿਹੜੀ ਇਹਨੂੰ ਬਿਨਾਂ ਕਿਸੇ ਸਾਜ਼ਿਸ਼ ਦੇ ਸਿਰਫ ਬੈਟਰ ਕੈਰੀਅਰ ਓਪਰਚੁਨਿਟੀਜ਼ ਦੇ ਲਈ ਕੀਤਾ ਗਿਆ ਇੱਕ ਪ੍ਰਵਾਸ ਮੰਨਦੀ ਆ। ਹੁਣ ਦੇਖੋ, ਜੇ ਇਹਨਾਂ ਚੋਂ ਪੂਰੀ ਤਰ੍ਹਾਂ ਸਹੀ ਕੋਈ ਨਹੀਂ ਨਾ ਦੋਵਾਂ ਚੋਂ, ਤਾਂ ਪੂਰੀ ਤਰ੍ਹਾਂ ਗਲਤ ਵੀ ਕੋਈ ਨਹੀਂ। ਇਹ ਜਿਹੜੀਆਂ ਦੋ ਵਿਚਾਰਧਾਰਾਵਾਂ ਹੈਗੀਆਂ, ਇੱਕ ਹੈਗੀ ਆ ਫਾਰ ਰਾਈਟ, ਇੱਕ ਹੈਗੀ ਆ ਫਾਰ ਲੈਫਟ। ਮਤਲਬ ਕਿ ਇੱਕ ਤਾਂ ਖੁੱਲ੍ਹ ਕੇ ਖੱਬੇ ਪੱਖੀਆਂ ਦੇ ਪੱਖ 'ਚ ਖੜ੍ਹੇ ਆ, ਤੇ ਤੁਹਾਨੂੰ ਪਤਾ ਹੀ ਆ ਹਨਾ ਵੀ ਜਿਹੜੇ ਖੱਬੇ ਪੱਖੀ ਆਪਾਂ ਕਮਿਊਨਿਸਟਾਂ ਨੂੰ ਕਹਿ ਦਿੰਦੇ ਆ, ਵੀ ਉਹਨਾਂ ਦਾ ਦੇਸ਼ ਦੀਨ ਦੁਨੀਆ ਦੇ ਪ੍ਰਤੀ ਕੀ ਨਜ਼ਰੀਆ। ਤੇ ਫਿਰ ਨਾ ਯਾਰ ਕਈ ਲੋਕਾਂ ਤੋਂ ਮੈਨੂੰ ਇਹ ਵੀ ਸੁਣਨ ਨੂੰ ਮਿਲਦਾ ਵੀ ਜਿਵੇਂ ਆਪਾਂ ਇੱਥੇ ਪ੍ਰਵਾਸ ਕਰਕੇ ਆਏ ਬਈਆਂ ਨਾਲ ਸਲੂਕ ਕਰਦੇ ਹਾਂ, ਤੇ ਜੇ ਕਿਤੇ ਪੱਛਮੀ ਲੋਕ Canada, America, Australia, New Zealand, England, Italy, Germany ਵਾਲੇ ਜਿਹੜੇ ਨੇਟਿਵ ਲੋਕ ਆ ਆਪਣੇ ਪੰਜਾਬੀਆਂ ਦੇ ਨਾਲ ਕਰਨ ਲੱਗ ਪੈਣ ਤਾਂ ਆਪਾਂ ਨੂੰ ਕਿਵੇਂ ਫੀਲ ਹੋਊਗਾ? ਤਾਂ ਪਹਿਲੀ ਗੱਲ ਤਾਂ ਇਹ ਆ ਵੀ ਇਹ ਸਵਾਲ ਹੀ ਮੂਰਖਤਾ ਭਰਿਆ। ਇਹ ਸਵਾਲ ਕਰਨ ਵਾਲਾ ਬੰਦਾ ਨਾ ਮਾਨਸਿਕ ਤੌਰ ਤੇ ਪਰੇਸ਼ਾਨ ਆ, ਉਹਦਾ ਦਿਮਾਗੀ ਤਵਾਜ਼ਨ ਹਿੱਲ ਗਿਆ ਤੇ ਉਹਨੂੰ ਨਾ ਦਵਾਈ ਦਵਾਉਣੀ ਚਾਹੀਦੀ ਕਿਸੇ ਚੰਗੇ ਸਾਈਕੈਟਰਿਸਟ ਕੋਲੋਂ। ਤੇ ਜੇ ਉਹਦੀ ਸਟੇਜ ਆ ਜਿਹੜੀ ਉਹ ਲੰਘ ਗਈ ਆ, ਠੀਕ ਹੋਣ ਦੇ ਕਾਬਲ ਹੈ ਨਹੀਂ, ਤਾਂ ਉਹਨੂੰ ਆਗਰੇ ਭੇਜ ਦਿਓ। ਬਈ ਭਈਆ ਇੱਥੇ ਪੰਜਾਬ 'ਚ ਆਉਂਦਾ, ਇੱਥੋਂ ਕਮਾਈ ਕਰਕੇ ਪੈਸਾ ਉਹ ਬਿਹਾਰ ਲੈ ਕੇ ਜਾਂਦਾ, ਉੱਥੇ ਉਹਨੇ ਲਾਉਣਾ ਆਪਦੇ ਬੱਚਿਆਂ ਦੀ ਪੜ੍ਹਾਈ ਲਿਖਾਈ ਤੇ ਘਰ ਬਾਰ ਤੇ ਜਾਂ ਉਹਨੇ ਜੋ ਵੀ ਕੁਛ ਕਰਨਾ। ਮਤਲਬ ਕਿ ਪੈਸਾ ਕਮਾਉਣਾ ਪੰਜਾਬ 'ਚੋਂ ਆ ਤੇ ਉਹਨੇ ਹਲੂਣਾ ਦੇਣਾ ਜਾ ਕੇ ਬਿਹਾਰ ਦੀ ਆਰਥਿਕਤਾ ਨੂੰ। ਤੇ ਜਿਹੜੇ ਆਪਣੇ ਲੱਖਾਂ ਦੇ ਹਿਸਾਬ ਨਾਲ ਮੁੰਡੇ ਕੁੜੀਆਂ ਤੁਰੇ ਜਾਂਦੇ ਨਾ ਸਟੱਡੀ ਵੀਜ਼ਿਆਂ ਤੇ, ਹਰੇਕ ਬੰਦਾ ਆਪਦੀ ਪੱਚੀ ਪੱਚੀ ਲੱਖ ਫੀਸ ਭਰਦਾ ਤੇ ਪੱਚੀ ਪੱਚੀ ਲੱਖ ਰੁਪਈਆ ਥੋੜ੍ਹਾ ਨਹੀਂ ਹੁੰਦਾ। ਤੇ ਫਿਰ ਯਾਰ ਜਿੰਨੇ ਕੁ ਸਟੂਡੈਂਟ ਨੂੰ ਕੰਮ ਦੇ ਘੰਟੇ ਮਿਲਦੇ ਆ ਨਾ, ਉਨੇ ਕੁ ਦੇ ਵਿੱਚ ਉਹਦੇ ਖਰਚੇ ਨਹੀਂ ਨਿਕਲ ਸਕਦੇ। ਤੇ ਇੱਕ ਮਗਰੋਂ ਪੰਜਾਬ 'ਚੋਂ ਵੀ ਮਾਪਿਆਂ ਨੇ ਕਰਜ਼ਾ ਚੱਕ ਕੇ ਭੇਜਿਆ ਹੁੰਦਾ, ਉਹਨਾਂ ਨੂੰ ਐਂ ਹੁੰਦਾ ਵੀ ਵਿਆਜ ਪਈ ਜਾਂਦਾ ਹੈ ਨਾ, ਕੋਈ ਚਾਰ ਪੈਸੇ ਜੇ ਨਾਲ ਦੀ ਨਾਲੇ ਭੇਜਣ ਲੱਗ ਪਏ ਤਾਂ ਆਪਣਾ ਕਰਜ਼ਾ ਲਹਿਣ ਲੱਗ ਪਏ। ਇਹਨਾਂ ਗੱਲਾਂ ਕਰਕੇ ਉਹ ਬੰਦੇ ਦੀ ਜਿਹੜੀ ਐਜੂਕੇਸ਼ਨ ਆ ਉਹ ਸਫਰ ਕਰਦੀ ਆ। ਤੇ ਫਿਰ ਜਦੋਂ ਪੀ ਆਰ ਅਪਲਾਈ ਕਰਨੀ ਹੁੰਦੀ ਆ, ਇਹਨਾਂ ਗੱਲਾਂ ਕਰਕੇ ਹੀ ਆਪਣੇ ਨਾ ਪਚਾਸੀ ਪਰਸੈਂਟ ਜਿਹੜੇ ਮੁੰਡੇ ਹੁੰਦੇ ਆ ਸਟੂਡੈਂਟ ਵੀਜ਼ੇ ਤੇ ਗਏ, ਉਹ ਨਾ ਆਪਦੀ ਸਿਰਫ ਅਕੈਡਮਿਕ ਐਬਿਲਿਟੀ ਦੇ ਬੇਸ ਤੇ ਪੀਆਰ ਅਪਲਾਈ ਕਰਨ ਦੇ ਯੋਗ ਨਹੀਂ ਹੁੰਦੇ। ਉਹ ਫਿਰ ਕਿਸੇ ਬਿਜ਼ਨਸ ਓਨਰ ਤੋਂ ਐਲ ਐਮ I ਲੈਂਦੇ ਆ, ਜਿਹਦਾ ਰੇਟ ਤੀਹ, ਚਾਲੀ, ਪੰਜਾਹ ਹਜ਼ਾਰ ਡਾਲਰ ਕਿੰਨਾ ਵੀ ਹੋ ਸਕਦਾ, ਡਿਪੈਂਡ ਕਰਦਾ ਵੀ ਉਹ ਐਲ ਐਮ I ਦੇਣ ਵਾਲਾ ਬੰਦਾ ਕਿਹੋ ਜਿਹਾ ਤੇ ਜਾਂ ਜਿਹਨੇ ਐਲ ਐਮ I ਲੈਣੀ ਆ ਉਹ ਕਿਹੋ ਜਿਹੀ ਸਿਚੁਏਸ਼ਨ ਦੇ ਵਿੱਚ ਫਸਿਆ ਹੋਇਆ। ਮੰਨ ਲਓ ਉਹਦਾ ਵੀਜ਼ਾ ਐਕਸਪਾਇਰ ਹੋਣ ਨਾਲ ਥੋੜ੍ਹਾ ਟਾਈਮ ਰਹਿ ਗਿਆ, ਤਾਂ ਉਹਨੂੰ ਯਾਰ ਗੱਡੇ ਮਗਰ ਕੁਹਾੜਾ ਸਿੱਟਣਾ ਹੀ ਪੈਣਾ। ਉਹਨੂੰ ਜਿੰਨੇ ਦੀ ਬਿਨਾਂ ਕਿਸੇ ਭੰਨ ਘੜ ਕੀਤੇ ਰੇਟ ਦੀ ਜਿੰਨੇ ਦੀ ਮਿਲਦੀ ਹੋਈ ਓਨੇ ਦੀ ਲੈਣੀ ਪੈਣੀ ਆ। ਹੁਣ ਇਹ ਜਿਹੜਾ ਪੰਜਾਹ ਹਜ਼ਾਰ ਡਾਲਰ ਆ ਨਾ, ਪੈਣਾ ਬੇਸ਼ੱਕ ਇੱਕ ਪ੍ਰਾਈਵੇਟ ਬੰਦੇ ਦੇ ਨਿੱਜੀ ਖਾਤੇ ਦੇ ਵਿੱਚ ਆ, ਪਰ ਯਾਰ ਜਦੋਂ ਉਹ ਕੈਨੇਡਾ ਅਮਰੀਕਾ ਦੀ ਬੈਂਕ ਦੇ ਵਿੱਚ ਉਹ ਪੈਸੇ ਪੈ ਗਏ ਤਾਂ ਉਹਨੇ ਕੰਮ ਤਾਂ ਇਹਦੀ ਜੀ ਡੀ ਪੀ 'ਚ ਹੀ ਆਉਣਾ। ਜਿਹੜਾ ਡਾਲਰ ਸਰਕੂਲੇਟ ਹੋਣਾ ਉਹ ਕੈਨੇਡਾ ਅਮਰੀਕਾ ਦੇ ਵਿੱਚ ਹੀ ਹੋਣਾ, ਬਾਹਰ ਨਹੀਂ ਹੋਣਾ। ਪਹਿਲਾਂ ਆਪਣੇ ਸਿਸਟਮ ਹੋਰ ਸੀ। ਜਿਹੜੇ ਪਹਿਲੇ ਵਾਲੇ ਟਾਈਮਾਂ ਦੇ ਬੰਦੇ ਬਾਹਰ ਗਏ ਵੇ ਆ ਨਾ, ਉਹਨਾਂ ਦੀ ਸੋਚ ਹੁੰਦੀ ਸੀ ਵੀ ਆਪਾਂ ਨਾ ਚੱਲ ਕੈਨੇਡਾ ਦੇ ਵਿੱਚ ਤਾਂ ਆਪਾਂ ਸੈਟਲ ਹੋ ਹੀ ਚੁੱਕੇ ਆ, ਆਪਾਂ ਪੰਜਾਬ ਦੇ ਵਿੱਚ ਵੀ ਆਪਦੀ ਪੋਜੀਸ਼ਨ ਤਗੜੀ ਕਰਨੀ ਆ। ਲੋਕ ਇੱਥੇ ਕੰਮ ਕਰਦੇ ਹਨਾ, ਪੰਜਾਬ 'ਚ ਪੈਸਾ ਭੇਜ ਕੇ ਜ਼ਮੀਨ ਖਰੀਦਦੇ, ਵੱਡੀਆਂ ਵੱਡੀਆਂ ਕੋਠੀਆਂ ਪਾਉਂਦੇ। ਕੋਈ ਐਨ ਆਰ ਆਈ ਇੱਥੇ ਆਉਂਦਾ, ਨਵੀਂ ਨਕੋਰ ਹਨਾ ਪੂਰੀ ਵਧੀਆ ਮਹਿੰਗੀ ਐਸ ਯੂ ਵੀ ਗੱਡੀ ਲੈਂਦਾ। ਤੇ ਪਰ ਅੱਜ ਦੀ ਡੇਟ ਦੇ ਵਿੱਚ ਉਹ ਪੈਸਾ ਇੱਥੇ ਆ ਕੇ ਨਹੀਂ ਲੱਗ ਰਿਹਾ, ਇੱਥੋਂ ਪੈਸਾ ਉੱਧਰ ਜਾਣ ਲੱਗ ਪਿਆ, ਇਕੱਲੀਆਂ ਫੀਸਾਂ ਦੇ ਰੂਪ 'ਚ ਨਹੀਂ। ਕਿੱਥੇ ਤਾਂ ਐਨ ਆਰ ਆਈ ਨੇ ਉੱਧਰੋਂ ਕਮਾਈ ਕਰਕੇ ਇੱਧਰ ਇਨਵੈਸਟ ਕਰਨਾ ਸੀ। ਤੇ ਹੁਣ ਨਾ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਪਏ ਆ, ਲਾਅ ਐਂਡ ਆਰਡਰ ਉਹਦੇ 'ਚ ਇੱਕ ਪ੍ਰਮੁੱਖ ਵਿਸ਼ਾ, ਇਹਦੇ ਕਰਕੇ ਵੀ ਲੋਕ ਡਰ ਮੰਨਦੇ ਆ। ਜਿਹੜੇ ਪੰਜਾਬ ਦੇ ਵਿੱਚ ਹਾਲਾਤ ਬਣੇ ਪਏ ਆ, ਲੋਕ ਤਾਂ ਇੱਥੋਂ ਆਪਦਾ ਸਾਰਾ ਕੁਛ ਵੇਚ ਵੱਟ ਕੇ ਬਾਹਰ ਨਿਕਲਣ ਨੂੰ ਤਿਆਰ ਬੈਠੇ ਆ। ਕੈਨੇਡਾ ਦੀ ਜਿਹੜੀ ਇਕੋਨਮੀ ਆ ਨਾ, ਇਹਨਾਂ ਦੀ ਜੀ ਡੀ ਪੀ ਆ, ਇਹਦੇ ਵਿੱਚ ਬਾਈ ਬਿਲੀਅਨ ਡਾਲਰ ਇਕੱਲੇ ਇੰਟਰਨੈਸ਼ਨਲ ਸਟੂਡੈਂਟਸ ਤੋਂ ਆਉਂਦਾ। ਤੇ ਤੁਸੀਂ ਯਾਰ ਬਈਆਂ ਨਾਲ ਮੇਲ ਕਰੀ ਜਾਂਦੇ ਬਈ, ਮਾੜਾ ਮੋਟਾ ਅਕਲ ਨੂੰ ਹੱਥ ਮਾਰ ਲਿਆ ਕਰੋ। ਯਾਰ ਆਪਣੇ ਲੋਕ ਨਾ ਦੋਗਲੇ ਬਾਹਲੇ ਆ। ਇਹਨਾਂ ਨੂੰ ਮਹਾਰਾਸ਼ਟਰ ਦੇ ਵਿੱਚ ਤਾਂ ਬਾਲਾ ਸਾਹਿਬ ਠਾਕਰੇ ਵਰਗਾ ਬੰਦਾ ਚਾਹੀਦਾ ਜਿਹੜਾ ਆਖੇ ਕਿ ਮਹਾਰਾਸ਼ਟਰ ਤੇ ਪਹਿਲਾ ਹੱਕ ਮਰਾਠੇ ਦਾ। ਹੁਣ ਮਰਾਠਾ ਮੈਂ ਇਹ ਸਾਰੀ ਮਹਾਰਾਸ਼ਟਰੀਅਨ ਕੌਮ ਨੂੰ ਨਾ ਕਲੈਕਟਿਵਲੀ ਕਹਿਤਾ, ਮੈਂ ਇੱਕ ਕਿਸੇ ਖਾਸ ਜਾਤ ਕੌਮ ਦਾ ਵਿੱਚ ਜ਼ਿਕਰ ਨਹੀਂ ਕਰਦਾ। ਆਪਾਂ ਇਹਨਾਂ ਨੂੰ ਬਸ ਕੈਟੇਗਰਾਈਜ਼ ਕਰ ਲੈਂਦੇ ਹਾਂ ਵੀ ਸਾਰਿਆਂ ਨੂੰ ਮਰਾਠਾ ਕਹਿ ਦਿੰਦੇ ਹਾਂ, ਠੀਕ ਆ। ਉਹ ਕਹਿੰਦਾ ਵੀ ਜੋਬ ਤੇ ਪਹਿਲਾ ਹੱਕ ਮਰਾਠੇ ਦਾ, ਸਾਨੂੰ ਜੋਬਸ ਦੇ ਵਿੱਚ ਰਿਜ਼ਰਵੇਸ਼ਨ ਚਾਹੀਦੀ ਆ ਤਾਂ ਕਿ ਜਿਹੜੇ ਇਹ ਉੱਤਰ ਚੋਂ ਜਾਂ ਦੱਖਣ ਚੋਂ ਬੰਦੇ ਆ ਕੇ ਸਾਡੀਆਂ ਜੋਬਸ ਖਾਈ ਜਾਂਦੇ ਆ, ਸਾਡੇ ਤੇ ਨਾ ਥੋੜ੍ਹਾ ਬਹੁਤ ਕੋਈ ਇੰਨੀ ਕੁ ਸਿਕਿਉਰਿਟੀ ਹੋਵੇ ਕਿ ਯਾਰ ਸਾਨੂੰ ਜੋਬ 'ਤੇ ਪਹਿਲ ਮਿਲੂਗੀ। ਅਤੇ ਫਿਰ ਪਹਿਲਾਂ ਟਾਈਮਾਂ 'ਚ ਐਂ ਹੁੰਦਾ ਸੀਗਾ ਵੀ ਜੇ ਕੋਈ ਮਰਾਠੀ ਫਿਲਮ ਬਹੁਤ ਵਧੀਆ ਬਣੀ ਆ ਅਤੇ ਵਧੀਆ ਪੈਸੇ ਕਮਾਈ ਜਾਂਦੀ ਆ ਨਾ, ਅਤੇ ਜਦੋਂ ਕੋਈ ਬਰਾਬਰ ਹਿੰਦੀ ਫਿਲਮ ਆ ਗਈ ਤਾਂ ਉਹ ਵਧੀਆ ਚੱਲਦੀ ਮਰਾਠੀ ਫਿਲਮ ਨੂੰ ਦੇ ਸ਼ੋਅ ਘਟਾ ਕੇ ਅਤੇ ਜਾਂ ਜਮਾਂ ਬੰਦ ਕਰਕੇ ਉਹ ਹਿੰਦੀ ਫਿਲਮ ਦੇ ਸ਼ੋਅ ਵਧਾ ਦਿੰਦੇ ਸੀਗੇ। ਇਹਦੇ 'ਤੇ ਜਾ ਕੇ ਡਾਂਗ ਖਿੱਚੀ ਬਾਲਾ ਸਾਹਿਬ ਨੇ। ਅਤੇ ਹੁਣ ਬਾਲਾ ਸਾਹਿਬ ਦੇ ਜਿਹੜੇ ਪੂਰਨੇ ਪਾਏ ਵੇ ਆ, ਉਹਦੇ 'ਤੇ ਉਹਨਾਂ ਦਾ ਭਤੀਜਾ ਰਾਜ ਠਾਕਰੇ ਚੱਲਿਆ ਆਉਂਦਾ।
ਪੰਜਾਬ 'ਚ ਆਪਾਂ ਨੂੰ ਚਾਹੀਦਾ ਲੱਖੇ ਸਿਧਾਣੇ ਵਰਗਾ ਬੰਦਾ ਜਿਹੜਾ ਬਈਆਂ ਦੇ ਖਿਲਾਫ ਪ੍ਰਚਾਰ ਕਰਨਾ ਸ਼ੁਰੂ ਕਰ ਦੇ। ਪੰਜਾਬ 'ਚ ਚਾਹੀਦੀ ਆਪਾਂ ਨੂੰ ਪੰਚਾਇਤ ਉਸ ਪਿੰਡ ਵਰਗੀ ਜਿਹਨੇ ਮਤਾ ਪਾਸ ਕਰਤਾ ਵੀ ਭਈਆ ਨਾ ਇੱਥੇ ਕੋਈ ਘਰ ਬਾਰ ਲੈ ਸਕਦਾ, ਨਾ ਜ਼ਮੀਨ ਜਾਇਦਾਦ, ਨਾ ਅਸੀਂ ਭਈਏ ਨੂੰ ਕੰਮ ਤੇ ਰੱਖਣਾ, ਸਾਡਾ ਬਈਆਂ ਦੇ ਨਾਲ ਕੋਈ ਸਰੋਕਾਰ ਨਹੀਂ। ਤੇ ਹੁਣ ਮੈਂ ਦੋਗਲੇ ਤਾਂ ਕਰਕੇ ਕਿਹਾ ਸੀਗਾ ਕਿ ਜਦੋਂ ਗੱਲ ਅਮਰੀਕਾ ਤੇ ਆ ਜਾਂਦੀ ਆ, ਇਹਨਾਂ ਨੂੰ ਹਿੰਦੁਸਤਾਨ ਦੇ ਵਿੱਚ ਤਾਂ ਆਹ ਚੀਜ਼ਾਂ ਚਾਹੀਦੀਆਂ ਹੀ ਆ, ਪਰ ਜਦੋਂ ਜਿੱਥੇ ਲੋਕ ਰਹਿ ਰਹੇ ਆ, ਜਿੱਥੇ ਬੈਠੇ ਆ, ਜਿਹੜੀਆਂ ਨੀਤੀਆਂ ਇਹਨਾਂ ਦੇ ਨਾਲ ਸਰੋਕਾਰ ਰੱਖਦੀਆਂ, ਤੇ ਜਦੋਂ ਆਹ ਬਾਲਾ ਸਾਹਿਬ ਤੇ ਲੱਖੇ ਵਰਗੇ ਜਿਹੜੇ ਬਿਆਨ ਆ ਇਹ ਟਰੰਪ ਦਿੰਦਾ, ਹਾਲਾਂਕਿ ਉਹਨਾਂ ਜਿੰਨੇ ਤਾਂ ਇਹਦੇ ਸਖਤ ਬਿਆਨ ਹੁੰਦੇ ਵੀ ਨਹੀਂਗੇ, ਇਹਦੀ ਗੱਲ ਨੂੰ ਚੱਕ ਜ਼ਿਆਦੇ ਦਿੰਦੇ ਆ, ਇਹਨੂੰ ਤੂਲ ਜ਼ਿਆਦੇ ਦੇ ਦਿੰਦੇ, ਵਿੱਚੋਂ ਅੱਧੀ ਗੱਲ ਝੂਠ ਹੁੰਦੀ ਆ ਤਕੜੇ ਤਕੜੇ ਰੈਪੂਟੇਸ਼ਨ ਵਾਲੇ ਮੀਡੀਆ ਅਦਾਰਿਆਂ ਦੀ ਵੀ। ਜਿਹੜੇ ਭਈਏ ਆਪਣੇ ਝੋਨਾ ਲਾਉਣ ਆਉਂਦੇ ਆ ਨਾ, ਤੇ ਇੱਕ ਭਈਆ ਕਿਸੇ ਪੰਜ ਸੱਤ ਕਿੱਲਿਆਂ ਵਾਲੇ ਜ਼ਿਮੀਂਦਾਰ ਦੇ ਲੇਬਰ ਬਣ ਕੇ ਖੜਾ, ਤਾਂ ਬਹੁਤ ਵਾਰੀ ਹਾਲਾਤ ਇਹੋ ਜਿਹੇ ਹੁੰਦੇ ਆ ਵੀ ਜਿਹੜਾ ਲੇਬਰ ਕਰਨ ਆਇਆ ਨਾ, ਉਹਦੇ ਕੋਲੇ ਉਸ ਜ਼ਿਮੀਂਦਾਰ ਨਾਲੋਂ ਨਾ ਜ਼ਮੀਨ ਕਈ ਗੁਣਾ ਜ਼ਿਆਦੇ ਆ। ਪਰ ਫਿਰ ਇਹ ਕੀ ਕਾਰਨ ਆ ਵੀ ਜਿਹਦੇ ਕਰਕੇ ਸੌ ਕਿੱਲੇ ਵਾਲਾ ਬੰਦਾ ਪੰਜ ਸੱਤ ਕਿੱਲਿਆਂ ਵਾਲੇ ਦੇ ਦਿਹਾੜੀ ਕਰੀ ਜਾਂਦਾ? ਉਹਦਾ ਕਾਰਨ ਇਹ ਆ ਵੀ ਬਿਹਾਰ ਹੈਗਾ ਫਲੱਡ ਪ੍ਰੋਨ ਏਰੀਆ। ਮੌਨਸੂਨਾਂ ਦੇ ਸੀਜ਼ਨ ਦੇ ਵਿੱਚ ਆ ਕੇ ਇੱਥੇ ਬਹੁਤ ਭਿਆਨਕ ਹੜ੍ਹ ਆਉਂਦੇ ਆ। ਜਦੋਂ ਸਾਰੇ ਕਿਤੇ ਪਾਣੀ ਫਿਰ ਜਾਂਦਾ ਤਾਂ ਕਿੰਨਾ ਕਿੰਨਾ ਚਿਰ ਤਾਂ ਉੱਥੋਂ ਸਿਲਟ ਹੀ ਰਿਮੂਵ ਨਹੀਂ ਕੀਤੀ ਜਾਂਦੀ। ਤੇ ਜਦੋਂ ਆਪਾਂ ਇਹਨਾਂ ਨੂੰ ਕਹਿ ਦਈਏ ਨਾ ਵੀ ਯਾਰ ਤੁਸੀਂ ਕੋਈ ਟਰੈਕਟਰ ਟਰੂਟਰ ਲੈ ਕੇ ਆਪਦੀ ਖੇਤੀਬਾੜੀ ਕਰਨ ਲੱਗ ਪਓ ਹਨਾ, ਤਾਂ ਇਹ ਕਹਿੰਦੇ ਆ ਵੀ ਜਦੋਂ ਸਾਡੇ ਕੋਲੇ ਚਾਰ ਪੈਸੇ ਹੋ ਗਏ ਟਰੈਕਟਰ ਲੈਣ ਜੋਗਰੇ, ਤੇ ਅਸੀਂ ਫੁੱਦੂ ਥੋੜ੍ਹਾ ਵੀ ਅਸੀਂ ਟਰੈਕਟਰ ਲਵਾਂਗੇ, ਅਸੀਂ ਉਹਨਾਂ ਪੈਸਿਆਂ ਦਾ ਕੋਈ ਕਾਰੋਬਾਰ ਕਰਾਂਗੇ। ਮਤਲਬ ਕਿ ਜਿਹੜਾ ਕਮਾਈ ਪੰਜਾਬ 'ਚੋਂ ਹੋ ਕੇ ਜਾਣੀ ਆ, ਉਹਦੇ ਨਾਲ ਬਿਜ਼ਨਸ ਸ਼ੁਰੂ ਹੋਣਾ ਬਿਹਾਰ 'ਚ ਜਾ ਕੇ। ਤੇ ਇੱਥੇ ਆਪਣੇ ਪੰਜਾਬ ਦੀ ਸਿਚੁਏਸ਼ਨ ਇਹ ਆ ਕਿ ਇੱਥੋਂ ਜ਼ਮੀਨ ਜਾਇਦਾਦ ਵੇਚ ਵੱਟ ਕੇ ਬੰਦੇ ਨੇ ਗੈਸ ਸਟੇਸ਼ਨ ਲੈਣਾ ਕੈਨੇਡਾ ਅਮਰੀਕਾ ਜਾ ਕੇ। ਇਹ ਫਰਕ ਆ ਬਈਆਂ ਤੇ ਸਾਡੇ 'ਚ, ਇਹ ਫਰਕ ਆ ਬਈਆਂ ਦੇ ਪ੍ਰਵਾਸ ਤੇ ਸਾਡੇ ਪ੍ਰਵਾਸ ਦੇ। ਹੁਣ ਜਿਹੜੀ ਆਹ ਗੱਲ ਮੈਂ ਤੁਹਾਡੇ ਨਾਲ ਕਰਨ ਲੱਗੀ ਨਾ, ਇਹ ਕਿਸੇ ਤਰੀਕੇ ਦੇ ਨਾਲ ਐਸ ਪ੍ਰਵਾਸ ਦੇ ਨਾਲ ਸੰਬੰਧ ਨਹੀਂ ਰੱਖਦੀ, ਪਰ ਫਿਰ ਵੀ ਮੈਂ ਸੋਚਿਆ ਤੁਹਾਨੂੰ ਦੱਸ ਦਿੰਦਾ। ਹਾਲਾਤ ਆਪਣੇ ਵੀ ਹੋ ਸਕਦਾ ਬਿਹਾਰ ਵਾਲੇ ਹੀ ਹੁੰਦੇ, ਪਰ ਆਪਾਂ ਦੇਣਦਾਰ ਹਾਂ ਸਾਬਕਾ ਸੀ ਐਮ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੇ ਆਈ ਏ ਐਸ ਅਫਸਰ ਮਹਿੰਦਰ ਸਿੰਘ ਰੰਧਾਵਾ ਦੇ। ਇਹਨਾਂ ਨੇ ਮੁਰੱਬੇਬੰਦੀ ਕੀਤੀ, ਚੱਕਬੰਦੀ ਕੀਤੀ ਤੇ ਥਾਂ ਥਾਂ ਜਿਹੜਾ ਥੋੜ੍ਹੇ ਥੋੜ੍ਹੀ ਜ਼ਮੀਨ ਲੋਕਾਂ ਦੀ ਖਿਲਰੀ ਪਈ ਸੀ, ਉਹਨਾਂ ਨੂੰ ਪੱਕੇ ਟੱਕ ਬਣਾ ਕੇ ਸੌਂਪਤੀ ਵੀ ਜੇ ਮੰਨ ਲਓ ਉਹਨਾਂ ਨੇ ਦਸ ਕਿੱਲਿਆਂ ਤੇ ਖੇਤੀਬਾੜੀ ਕਰਨੀ ਆ, ਕਿਸੇ ਦੇ ਕੋਲੇ ਦਸ ਕਿੱਲਿਆਂ ਦੀ ਓਨਰਸ਼ਿਪ ਹੈਗੀ ਆ, ਤਾਂ ਉਹ ਦਸ ਕਿੱਲੇ ਅਠਾਰਾਂ ਤਾਈ ਥਾਵਾਂ ਤੇ ਨਾ ਖਿਲਰੇ ਹੋਣ, ਉਹ ਦਸ ਕਿੱਲਿਆਂ ਦਾ ਇੱਕੋ ਟੱਕ ਹੋਵੇ ਜਿੱਥੇ ਉਹਨੂੰ ਕੰਮ ਕਰਨਾ ਵੀ ਸੌਖਾ ਤੇ ਜਿੱਥੋਂ ਫਸਲ ਦੀ ਉਪਜ ਵੀ ਜ਼ਿਆਦਾ ਨਿਕਲੂਗੀ। ਇਹ ਦੋ ਬੰਦੇ ਆਪਣੀ ਖੁਸ਼ਹਾਲੀ ਦੇ ਕਾਰਨ, ਇਹਨਾਂ ਦੀਆਂ ਨੀਤੀਆਂ ਕਰਕੇ ਹੀ ਅੱਜ ਪੰਜਾਬ ਦਾ ਜ਼ਿਮੀਂਦਾਰ ਸੌਖਾ ਸਾਹ ਲਈ ਜਾਂਦਾ। ਨਹੀਂ ਤਾਂ ਨਾ ਆਪਣੇ ਹਾਲਾਤ ਬਿਹਾਰ ਵਾਂਗੂ ਹੋਣੇ ਸੀਗੇ ਵੀ ਸਾਲਾ ਵਿੱਘਾ ਇੱਕ ਆ ਤੇ ਹਿੱਸੇਦਾਰ ਪੈਂਤੀ।
ਪਹਿਲੀ ਗੱਲ ਤਾਂ ਜੇ ਕਿਸੇ ਨੇ ਵੇਚਣੀ ਵੱਟਣੀ ਆ ਤਾਂ ਉਹ ਪੈਂਤੀ ਬੰਦੇ ਨਹੀਂ ਇਕੱਠੇ ਹੁੰਦੇ ਤਹਿਸੀਲ ਜਾਣ ਵਾਸਤੇ, ਤੇ ਜੇ ਕਿਤੇ ਅਨਫੋਰਚੂਨੇਟਲੀ ਬਦਕਿਸਮਤੀ ਨਾਲ ਉਹ ਪੈਂਤੀ ਬੰਦੇ ਇਕੱਠੇ ਹੋ ਵੀ ਜਾਣ ਤਾਂ ਕੋਈ ਨਾ ਕੋਈ ਅਫਸਰ ਗੈਰ ਹਾਜ਼ਰ ਹੁੰਦਾ। ਜਦੋਂ ਕੋਈ ਆਪਾਂ ਨੂੰ ਐਪਰੀਸ਼ੀਏਟ ਕਰਦਾ ਨਾ, ਪਿੱਠ ਥਾਪੜਦਾ ਵੀ ਤੂੰ ਬਹੁਤ ਵਧੀਆ ਕੰਮ ਕਰ ਰਿਹਾ, ਕੈਰੀ ਔਨ, ਗੁੱਡ ਲੱਕ, ਯਾਰ ਉਦੋਂ ਬੰਦੇ ਦੇ ਨਾ ਮਨ 'ਚ ਇੱਕ ਖੁਸ਼ੀ ਦੀ ਭਾਵਨਾ ਆਉਂਦੀ ਆ ਕਿ ਮੇਰੇ ਕੀਤੇ ਕੰਮ ਨੂੰ ਐਕਨੋਲਜ ਕਰ ਰਹੇ ਆ। ਤੇ ਚਲੋ ਆਪਣੇ ਜਿੰਨੇ ਵੀ ਵਿਊਅਰ ਹੈਗੇ ਆ ਨਾ, ਬਹੁਤ ਆਪਾਂ ਨੂੰ ਵਧੀਆ ਰਿਸਪੌਂਸ ਮਿਲਦਾ, ਜਿਹਦੇ ਕਰਕੇ ਆਪਾਂ ਇਨਸਪਾਇਰ ਹੁੰਦੇ ਆ, ਅਗਲੇ ਦਿਨ ਇੱਕ ਹੋਰ ਇੰਟਰਸਟਿੰਗ ਤੇ ਵੱਖਰਾ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਆਈਦਾ ਜਿਹਦੇ ਬਾਰੇ ਪਹਿਲਾਂ ਕਿਸੇ ਨੇ ਗੱਲ ਨਹੀਂ ਕੀਤੀ। ਸੋ ਦੋਸਤੋ, ਜੇ ਤਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਇਹਨੂੰ ਅੱਗੇ ਆਪਣੇ ਸੱਜਣਾ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ, ਤੇ ਬਾਈ ਆਪਣਾ ਨਾ ਆਹ ਜਿਹੜੀ ਫੇਸਬੁੱਕ ਵਾਲੀ ਇਹ ਪ੍ਰੋਫਾਈਲ ਹੈਗੀ ਆ, ਇਹਨੂੰ ਫੋਲੋ ਜ਼ਰੂਰ ਕਰ ਲਓ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਕਿਸੇ ਨਵੇਂ ਵਿਸ਼ੇ ਦੇ ਨਾਲ। ਸਤਿ ਸ਼੍ਰੀ ਅਕਾਲ।